ਇਹ ਹੈ ਕਿ ਨਾਂ ਸਾਡਾ ਸੰਤ ਬਾਬਾ ਸੁਲੱਖਣ ਸਿੰਘ, ਗੁਰਦੁਆਰਾ ਸਾਹਿਬ ਜਿਹੜਾ ਹੈ ਉਹ ਹੈਗਾ ਬੀਬੀ ਸੁੰਦਰੀ ਜਨਮ ਸਥਾਨ ਘੁੱਗ ਮਜਾਰੀ ਸਾਹਿਬ। ਉਹਦੀ ਇਹ ਸੱਚਾਈ ਹੈ ਕਿ ਇਸ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਉਹਦੇ ਅਸੀਂ ਮੁੱਖ ਸੇਵਾਦਾਰ ਹਾਂ। ਮੌਕੇ ਤੇ 50 ਸਾਲ ਹੋ ਗਏ ਸਾਨੂੰ ਸੇਵਾ ਕਰਦਿਆਂ। ਉਹਨਾਂ ਜਿਹੜਾ ਬੰਦਿਆਂ ਨੇ ਦੋਸ਼ ਲਾਏ ਨੇ, ਉਹ ਸਾਰੇ ਗਲਤ ਦੋਸ਼ ਲਾਏ ਨੇ। ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਜ਼ਮੀਨ ਹੈ, ਉਹਦੇ ਮੈਂ ਐਫੀਡੇਵਿਟ ਕਰਾ ਕੇ ਸਿੱਧੀ ਗੁਰੂ ਗ੍ਰੰਥ ਸਾਹਿਬ ਨਾਲ ਜ਼ਮੀਨ ਕਰਾਈ ਹੋਈ ਹੈ। ਮੇਰੇ ਨਾਲ ਕੁਝ ਨਹੀਂ ਹੈਗਾ। ਮੇਰੀ ਗੱਡੀਆਂ ਦੀਆਂ ਆਰਸੀਆਂ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ। ਹਾਂਜੀ, ਤੇ ਉਸ ਤੋਂ ਬਾਅਦ ਜਿਹੜਾ ਲੰਗਰ ਚੱਲਦਾ, ਉਹ ਜਿਹੜੇ 7-8 ਕਿੱਲੇ ਨੇ ਉਹਨਾਂ ਤੋਂ ਚੱਲਦਾ। ਅਸੀਂ ਕੋਈ ਕਿਰਾਏ ਨਹੀਂ ਕਰਦੇ ਹੈਗੇ। ਗਊਆਂ ਰੱਖੀਆਂ ਲੰਗਰ ਦੇ ਦੁੱਧ ਵਾਸਤੇ ਅਸੀਂ, ਉਹਨਾਂ ਦੇ ਪੱਠਿਆਂ ਪੁੱਠਿਆਂ ਵਾਸਤੇ ਕੰਮ ਚੱਲਦਾ ਹੈਗਾ। ਹਾਂਜੀ, ਜਿਹੜਾ ਇਹ ਰਸਤਾ ਹੈਗਾ, ਪਹਿਲੋਂ ਉਹਨਾਂ ਡਿਉਢੀ ਨੂੰ ਸਾਹਮਣੇ ਪਾਇਆ ਸੀ, ਫੇਰ ਉਹਨਾਂ ਨੇ ਵਾਹਤਾ, ਫੇਰ ਦੂਜੀ ਡਿਉਢੀ ਬਣਾਈ, ਫਿਰ ਉਹ ਉੱਥੇ ਪਾਇਆ, ਫਿਰ ਉਹ ਵਾਹਤਾ, ਤੀਜਾ ਰਸਤਾ ਉਦੋਂ ਗਾਂਹ ਜਾ ਕੇ ਪਾਤਾ ਉਹਨਾਂ ਨੇ। ਇਹ ਬੰਦੇ ਜਿਹੜੇ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਬਹੁਤ ਕਰੋਧਕਾ ਕਰਦੇ ਨੇ, ਵੈਰ ਕਮਾਉਂਦੇ ਨੇ ਗੁਰੂ ਗ੍ਰੰਥ ਸਾਹਿਬ ਨਾਲ, ਕਿ ਜਿੱਥੇ ਆਮ ਲੋਕੀ ਅਰਦਾਸਾਂ ਕਰਦੇ ਨੇ ਕਿ ਗੁਰੂ ਸਾਹਿਬ ਤੇਰਾ ਹੀ ਹੈ ਸਾਰਾ ਕੁਝ। ਤੇ ਇਹ ਜਿਹੜੀ ਗੁਰੂ ਗ੍ਰੰਥ ਸਾਹਿਬ ਨਾਲ ਜ਼ਮੀਨ ਹੋਈ ਏ, ਇਹ ਦਾਨ ਵਿੱਚ ਹੋਈ ਏ। ਲੰਬੜਦਾਰਾਂ ਤੇ ਸਰਪੰਚਾਂ ਨੇ ਰਲ ਕੇ ਉਦੋਂ ਜਿੱਦਾਂ ਅਸੀਂ ਲੈਂਦੇ ਰਹੇ, ਉਦਾਂ ਉਦੋਂ ਇਹਨਾਂ ਨੇ ਦਾਨ ਕਰ ਦਿੱਤੀ, ਨਾਲ ਉਹਨਾਂ ਗਵਾਹੀਆਂ ਪਈਆਂ ਉਹਨਾਂ ਸਰਪੰਚਾਂ ਦੀਆਂ ਸਾਰੀਆਂ।
ਬਾਬਾ ਜੀ, ਕੋਈ ਇਹ ਤੁਹਾਡੇ ਨਾਲ ਰੰਜਿਸ਼ ਇਹਨਾਂ ਦੀ, ਕੀ ਕਾਰਨ ਹੈ ਕਿ ਇਹ ਸਾਰਾ ਵਿਵਾਦ ਪੈਦਾ ਹੋ ਗਿਆ?
ਇਹਦਾ ਰੰਜਨ ਇਹ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨਹੀਂ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਇੰਨਾ ਵੈਰ ਕਮਾਉਂਦੇ ਨੇ। ਇਹ ਜ਼ਮੀਨ ਜਿਹੜੀ ਏ, ਇਹਦੀਆਂ ਫਰਦਾਂ ਵੇਖ ਲਓ, ਇਹਦੀ ਗਰਦੌਰੀ ਨਕਲ ਵੇਖ ਲਓ, ਇਹਦੀ ਜਮਾਬੰਦੀ ਵੇਖ ਲਓ ਕਿ ਮੈਂ ਮੁੱਖ ਸੇਵਾਦਾਰ ਵਿੱਚ ਆਵਾਂਗਾ ਸੰਤ ਬਾਬਾ ਸੁਲੱਖਣ ਸਿੰਘ। ਜ਼ਮੀਨ ਗੁਰਦੁਆਰਾ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਨਾਂ ਹੋਏਗੀ, ਉਹਦੀ ਆਏਗੀ ਆਵਾਜ਼ ਆਏਗੀ, ਹੈ ਨਾ। ਇਹ ਜਦੋਂ ਕਹਿ ਦਿੰਦੇ ਨੇ ਇਹ ਜ਼ਮੀਨ ਪੰਚਾਇਤ ਦੀ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਨਾਂ ਆ ਜਾਏਗਾ, ਦੂਜੇ ਨਾਂ ਸਾਰੇ ਖਤਮ ਹੋ ਜਾਂਦੇ ਨੇ। ਸਤਿਗੁਰ ਬਾਣੀ 'ਚ ਫਰਮਾਨ ਕਰਦੇ ਨੇ, ਉੱਥੇ ਗੁਰੂ ਗ੍ਰੰਥ ਸਾਹਿਬ ਦਾ ਹੀ ਨਾਂ ਰਹਿਣਾ। ਇਹ ਪਟਵਾਰੀਆਂ ਕੋਲ, ਤਹਿਸੀਲਾਂ ਦੇ, ਜਿੱਥੇ ਵੀ ਸਰਕਾਰੀ ਆ, ਹਰ ਕਾਗਜ਼ ਦੇ ਵਿੱਚ ਇਹ ਗੁਰੂ ਗ੍ਰੰਥ ਸਾਹਿਬ ਬੋਲੇਗਾ।
ਬਾਬਾ ਜੀ, ਕੋਈ ਅਦਾਲਤ 'ਚ ਵੀ ਇਹਦਾ ਮਾਮਲਾ ਗਿਆ ਹੋਇਆ?
ਅਦਾਲਤ ਦੇ ਵਿੱਚ ਸਟੇ ਹੋਇਆ ਸਾਡਾ। ਇਹਨਾਂ ਨੇ ਸਾਨੂੰ ਪਰੇਸ਼ਾਨ ਕੀਤਾ, ਲੰਮੀ ਦੇਰ ਤੋਂ ਸਾਨੂੰ ਪਰੇਸ਼ਾਨ ਕਰਦੇ ਨੇ, ਲੰਮੇ ਚਿਰ ਤੋਂ ਪਰੇਸ਼ਾਨ ਕਰਦੇ ਨੇ। ਇਹ ਜਦੋਂ ਦਾ ਹੁਣ ਸਰਪੰਚ ਬਣਿਆ, ਇਹ ਪੰਜ ਸੱਤ ਬੰਦੇ ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਕਰਦੇ ਨੇ। ਮੇਰੀ 70 ਸਾਲ ਦੀ ਉਮਰ ਏ। ਫਿਰ ਇਹਨਾਂ ਜਦੋਂ ਧੱਕਾ ਕਰਨ ਲੱਗੇ, ਫਿਰ ਮੈਂ ਝੋਨਾ ਲਾਣਾ ਸੀ, ਫਿਰ ਮੈਨੂੰ ਸਟੇ ਲੈਣਾ ਪਿਆ। ਸਟੇ ਹੋਏ ਦੇ ਉੱਤੇ ਕੇਸ ਚੱਲਣ ਡਿਆ, ਡੀਟੀਪੀ ਸਾਹਿਬ ਦੇ ਸਟੇ ਅਦਾਲਤ ਵਿੱਚ ਵੀ ਚੱਲਦਾ ਹੈ। ਇਹਨਾਂ ਬੰਦਿਆਂ ਨੇ, ਸਰਪੰਚ ਨੇ ਸੱਤ ਬੰਦੇ ਲਿਆ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਮੇਰੀ ਗੈਰ ਹਾਜ਼ਰੀ ਤੋਂ ਬਗੈਰ ਇਹਨੇ ਜਨਾਨੀਆਂ ਨੂੰ, ਮੇਰੀ ਘਰ ਦੀ ਨੂੰ, ਮੇਰੀ ਨੂੰਹ ਨੂੰ, ਮੇਰੀ ਪੋਤਰੀ ਨੂੰ ਇਹਨਾਂ ਨੇ ਹੋਰ ਮਚਾਇਆ ਇੱਥੇ ਪੂਰਾ, ਗਾਲਾਂ ਗੂਲਾਂ ਇਹਨਾਂ ਕੱਢੀਆਂ ਨੇ। ਜਦੋਂ ਮੇਰਾ ਪੁੱਤਰ ਨਹੀਂ ਇੱਥੇ, ਮੈਂ ਨਹੀਂ ਸਾਂ ਇੱਥੇ, ਇਹਨਾਂ ਦਾ ਕੀ ਕੰਮ ਸੀ? 2 ਕਿਲੋਮੀਟਰ ਦੂਰੀ ਤੋਂ ਹਰ ਪਿੰਡ ਤੋਂ ਇਹ ਗੁਰਦੁਆਰਾ ਸਾਹਿਬ ਹੈ।
ਬਾਬਾ ਜੀ, ਇਹ ਕੋਈ ਸ਼ਿਕਾਇਤ ਕੀਤੀ ਤੁਸੀਂ ਫਿਰ ਜਿਹੜਾ ਇਹਨਾਂ ਨੇ ਗਾਲਾਂ ਕੱਢੀਆਂ?
ਉਹਦਾ ਅਸੀਂ ਕੇਸ ਲਾਤਾ ਅਦਾਲਤ ਵਿੱਚ। ਮੈਂ ਮਹੀਨਾ ਡੇਢ ਡਿੱਕਿਆ, ਉਸ ਤੋਂ ਬਾਅਦ ਫਿਰ ਮੈਨੂੰ ਕੇਸ ਲਾਉਣਾ ਪਿਆ। ਮੈਨੂੰ ਕਹਿੰਦੇ, ਇਹਨਾਂ ਨੇ ਇਹ ਗੱਲ ਕਹੀ ਇੱਥੇ, ਡਰਦਾ ਭੱਜ ਗਿਆ ਬਾਬਾ ਤੇ ਇਹਦਾ ਮੁੰਡਾ ਵੀ। ਇਹਦਾ ਮਤਲਬ ਇਹ ਕਤਲ ਕਰਨ ਆਏ ਸਨ।
ਸਾਨੂੰ ਮਾਰਨ ਆਏ ਸਨ। ਇਹ ਬਿਲਕੁਲ ਬਿਲਕੁਲ ਝੂਠੇ ਨੇ। ਇੱਥੋਂ ਦੇ ਜਿੰਨੇ ਵੀ ਪੇਪਰ ਨੇ ਸੱਚੇ ਨੇ। ਮੇਰੇ ਕੋਲ ਇਸ ਵੇਲੇ ਚੌਕੀਦਾਰ ਆਏ ਜਾਂ ਵਜ਼ੀਰ ਸਮਝ ਲਓ ਜਾਂ ਸੇਵਾਦਾਰ ਸਮਝ ਲਓ, ਮੇਰਾ ਸਾਰਾ ਪਰਿਵਾਰ ਸੇਵਾ ਕਰ ਰਿਹਾ।
ਇਹ ਸਾਰੇ ਪਿੰਡ ਦੇ ਲੋਕ ਇੱਥੇ ਮੱਥਾ ਟੇਕਣ ਆਉਂਦੇ?
ਪਿੰਡ ਦੇ ਲੋਕ ਆਉਂਦੇ ਨੇ ਕਿ ਇੱਥੇ 20-25 ਪਿੰਡਾਂ ਦੇ ਬਾਹਰੋਂ, ਲੁਧਿਆਣੇ ਤੋਂ ਵੀ, ਤੋਂ ਸਮਾਣੇ ਤੋਂ ਵੀ, ਬਾਹੂ ਸਮਾਣੇ ਤੋਂ ਵੀ, ਦਿੱਲੀ ਤੋਂ ਵੀ, ਯੂਪੀ ਤੋਂ ਵੀ, ਅਟਾਰੀ ਬਾਰਡਰ ਤੋਂ ਵੀ, ਗੁਰਦਾਸਪੁਰ ਤੋਂ ਵੀ ਸਾਰੀਆਂ ਸੰਗਤਾਂ, ਦੋ ਭੰਡਾਰੇ ਹੁੰਦੇ ਨੇ ਇੱਥੇ ਬਹੁਤ ਤਕੜੀ। ਤੇ ਦਾਸ ਨੇ ਕਦੇ ਘੁੱਗ ਬੇਟ ਦੇ ਵਿੱਚ ਕਦੇ ਨਹੀਂ ਕਿਹਾ ਕਿ ਸਾਨੂੰ 10 ਰੁਪਈਏ ਦਿਓ।
ਬਾਬਾ ਜੀ, ਤੁਸੀਂ ਹੁਣ ਪ੍ਰਸ਼ਾਸਨ ਤੋਂ, ਸਰਕਾਰ ਤੋਂ ਤੇ ਸਿੱਖ ਜਥੇਬੰਦੀਆਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਉਹਨਾਂ ਕੋਲ ਮੰਗ ਇਹ ਕਰਨੇ ਆ ਕਿ ਸਾਡਾ ਜਿਹੜਾ ਇਨਸਾਫ ਹੈ ਉਹ ਸਾਨੂੰ ਦਵਾਇਆ ਜਾਏ। ਮੈਂ ਜਥੇਬੰਦੀਆਂ ਨੂੰ ਵੀ ਕਹਿਣਾ, ਇਲਾਕੇ ਦੇ ਵਿੱਚ ਮਹਾਂਪੁਰਸ਼ਾਂ ਦੇ ਇਲਾਕਿਆਂ ਨੂੰ ਵੀ ਕਹਿਣਾ ਕਿ ਇਹ ਮੇਰੇ ਜਿਹੜੇ ਬਚਨ ਨੇ ਬਿਲਕੁਲ ਇਹਨਾਂ ਤੋਂ ਕੋਈ ਵੀ ਗਲਤ ਹੋਵੇ ਤੇ ਮੈਂ ਸਜ਼ਾ ਦੇ ਭੁਗਤ ਦਾ ਹੱਕਦਾਰ ਹਾਂ। ਮੈਂ ਬਿਲਕੁਲ ਸਹੀ ਹਾਂ। ਮੈਂ ਬਿਲਕੁਲ ਕੋਈ ਵੀ ਪ੍ਰਾਪਰਟੀ ਨਹੀਂ ਬਣਾਈ ਆਪਣੀ। ਜਿਹੜਾ ਮੇਰਾ ਘਰ ਸੀ, ਮੈਂ ਫਿਰ ਅਸੀਂ ਨੂੰ ਇਹ ਬੇਨਤੀ ਕਰਨਾ, ਘੁੱਗ ਬੇਟ ਦੇ ਵਿੱਚ ਉਹ ਵੀ ਮੈਂ ਗੁਰਦੁਆਰਾ ਸਾਹਿਬ ਬਣਾਤਾ ਵਾ, ਉੱਥੇ ਵੀ ਮਹਾਰਾਜ ਸਰੂਪ ਹੈ। ਐਸ ਟਾਈਮ ਮੇਰਾ ਘਰ ਗੁਰਦੁਆਰਾ ਸਾਹਿਬ ਮੇਰੇ ਪਰਿਵਾਰ ਦਾ ਤੇ ਮੇਰਾ, ਮੇਰੇ ਕੋਲ ਕੋਈ ਪ੍ਰਾਪਰਟੀ ਨਹੀਂ ਹੈ।
ਬਾਬਾ ਜੀ, ਜਿਹੜੇ ਉਹ ਕਹਿ ਰਹੇ ਕਿ ਕੋਈ ਜ਼ਮੀਨ ਦਾ ਠੇਕਾ ਵਗੈਰਾ ਕਿ ਬਾਬਾ ਜੀ ਨਹੀਂ ਦਿੰਦੇ, ਇਹ ਕੀ?
ਉਹਦਾ ਕਾਰਨ ਇਹ ਹੈ ਕਿ ਜਿਹੜੀ ਜ਼ਮੀਨ ਲੋਹ ਲੰਗਰ ਨਾਲ ਹੋ ਚੁੱਕੀ ਹੈ, ਜਿਹੜਾ ਪਿੰਡ ਦਾ ਲੰਬੜਦਾਰ ਇੱਕ ਸਾਈਨ ਕਰਾ ਕੇ ਕੋਈ 2 ਕਿੱਲੇ ਕਰਾ ਦਿੰਦਾ, 4 ਕਿੱਲੇ ਵੀ ਬਾਬਾ ਜੀ ਦੇ ਲੋਹ ਲੰਗਰ ਨਾਲ ਆਪਾਂ ਕਰ ਦਈਏ, ਦੂਜਾ ਵੀ ਕਰਾ ਦਿੰਦਾ, ਤੀਜਾ ਵੀ। ਤਰਲੋਕ ਸਿੰਘ ਸਰਪੰਚ ਦੇ ਸਾਈਨ ਹੋਏ ਨੇ, ਪਿਆਰ ਕੌਰ ਸਰਪੰਚ ਸੀ ਉਹਦੇ ਸਾਈਨ ਹੋਏ ਨੇ, ਉਸ ਮੌਕੇ ਸੁਖਦੇਵ ਸਿੰਘ ਸਰਪੰਚ ਦੇ ਸਾਈਨ ਹੋਏ ਨੇ, ਦਰਸ਼ਨ ਸਿੰਘ ਲੰਬੜ ਦੇ, ਅੰਗਰੇਜ਼ ਸਿੰਘ ਦੇ ਸਾਈਨ ਹੋਏ ਨੇ। ਹਾਂਜੀ, ਹਾਂਜੀ, ਉਹਨਾਂ ਦੇ ਸਾਈਨ ਹੋਏ ਨੇ ਇਹਨਾਂ ਸਾਰਿਆਂ ਦੇ। ਹਾਂਜੀ, ਇਹ ਜ਼ਮੀਨ ਦਾਨ ਦੇ ਵਿੱਚ ਗਈ ਹੈ। ਹਾਂਜੀ, ਜਿੱਥੇ ਦਾਨ, ਇਸ ਤੋਂ ਪਹਿਲੋਂ ਪੰਜ ਸੱਤ ਸਰਪੰਚ ਆਏ ਨੇ, ਕਿਸੇ ਨੇ ਨਹੀਂ ਇੱਥੇ ਆਣ ਕੇ ਸਾਨੂੰ ਪੁੱਛਿਆ। ਸਾਰੇ ਨਮਸਕਾਰ ਕਰਦੇ ਨੇ ਗੁਰੂ ਘਰ ਨੂੰ, ਸਾਰੇ ਮੰਨਦੇ ਨੇ ਆਣ ਕੇ। ਕੋਈ ਨਹੀਂ ਬੰਦਾ ਕਹਿੰਦਾ ਕਿ ਸਾਨੂੰ ਠੇਕਾ ਦੇ। ਬਾਬਾ ਜੀ, ਤੁਸੀਂ ਬੜੀ ਵੱਡੀ ਕੁਰਬਾਨੀ ਹੈ ਜਿਹੜਾ 6 ਕਿੱਲਿਆਂ ਵਿੱਚ ਸਥਾਨ ਤਿਆਰ ਕਰਵਾਉਣ ਡਏ ਜੇ। ਤੁਹਾਡੀ ਕੁਰਬਾਨੀ ਅਸੀਂ ਦੇ ਰਹੇ, ਅਸੀਂ ਤੁਹਾਡੇ ਕੋਲ ਕੁਝ ਨਹੀਂ। ਇਹ ਲੰਗਰ ਦੀ ਜ਼ਮੀਨ ਲੰਗਰ ਨਾਲ ਹੀ ਰਹੇਗੀ ਸਾਰੀ ਉਮਰ। ਇਹਨਾਂ ਨੇ ਬਿਆਨ ਵੀ ਦਿੱਤੇ ਨੇ। ਹਾਂਜੀ, ਤੇ ਇਹ ਜਿਹੜੇ ਬੰਦੇ ਨੇ, ਇਹ ਉੱਠ ਕੇ ਧੱਕੇ ਨਾਲ, ਇਹ ਜਦੋਂ ਦਾ ਸਰਪੰਚ ਬਣਿਆ, ਇਹ ਕਹਿੰਦਾ ਮੈਂ ਤੁਹਾਡੇ ਕੋਲ ਠੇਕਾ ਲੈਣਾ। ਜਿਹੜਾ ਉਹ ਕਹਿੰਦਾ ਸੀ, ਉਹ ਬਾਬਾ ਕਹਿੰਦਾ ਮੈਂ ਮੂੰਹ ਤੇ 50,000 ਰੁਪਈਆ ਮਾਰਨਾ, ਬਿਲਕੁਲ ਗਲਤ ਗੱਲ ਹੈ। ਮੇਰੇ ਕੋਲ ਕਿਸੇ ਠੇਕਾ ਨਹੀਂ ਮੰਗਿਆ। ਇਹ ਧੱਕਾ ਕਰਦੇ ਨੇ ਇੱਥੇ ਆਣ ਕੇ ਗੁਰੂ ਘਰ ਦੇ ਵਿੱਚ। ਇਹ ਹਰ ਪਿੰਡ ਤੋਂ 2-2 ਕਿਲੋਮੀਟਰ ਹਟਵਾਂ ਡੇਰਾ। ਮੈਨੂੰ ਇਹਨਾਂ ਬੰਦਿਆਂ ਦਾ ਖਤਰਾ ਹੈ ਕਿ ਉਹ ਮੇਰਾ ਪਰਿਵਾਰ ਇੱਥੇ ਕਦੇ ਵੀ ਮੇਰੇ ਨਾਲ ਕੋਈ ਘਟਨਾ ਕਰ ਸਕਦੇ ਨੇ ਆਣ ਕੇ। ਜਦੋਂ ਮੇਰੀ ਗੈਰ ਹਾਜ਼ਰੀ ਤੋਂ ਆਣ ਕੇ ਇਹ ਬੰਦੇ ਲੈ ਕੇ ਇੱਥੇ ਪੈ ਜਾਂਦੇ ਨੇ, ਜਦੋਂ ਕੇਸ ਚੱਲਦੇ ਨੇ, ਇਹਦਾ ਮਤਲਬ ਹੀ ਕੋਈ ਨਹੀਂ ਮੇਰੇ ਨਾਲ ਆਣ ਕੇ ਝਗੜਾ ਕਰਨ ਦਾ। ਕਿਉਂ ਜੋ ਅਦਾਲਤ ਦਾ ਫੈਸਲਾ ਹੋਏਗਾ ਉਹ ਮਨਜ਼ੂਰ ਹੋਏਗਾ। ਹਾਂਜੀ, ਤੇ ਇੱਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਇੰਨੇ ਬੰਦੇ ਵਿਰੋਧਗੀ ਜਿਹੜੇ ਨੇ, ਇਹਨਾਂ ਦੇ ਉੱਤੇ ਮੈਂ ਇਹ ਗੱਲ ਕਹਾਂਗਾ, ਇਹਨਾਂ ਦੇ ਉੱਤੇ ਜੋ ਵੀ ਸਰਕਾਰ ਏ, ਇਹਨਾਂ ਦੇ ਉੱਤੇ ਕੋਈ ਜੋ ਵੀ ਨਜਾਇਜ਼ ਇਹਨਾਂ ਕੋਲ ਫੈਸਲਾ ਕਰਦੇ ਨੇ, ਧੱਕਾ ਕਰਦੇ ਨੇ ਗੁਰੂ ਘਰ ਦੇ ਨਾਲ। ਮੈਂ ਦਲਾਂ, ਪੰਥ ਦਲਾਂ ਨੂੰ ਵੀ ਬੇਨਤੀ ਕਰਨਾ, ਮਹਾਂਪੁਰਸ਼ਾਂ ਨੂੰ ਵੀ, ਸਾਰੇ ਪੰਜਾਬ 'ਚ ਹੀ ਬੇਨਤੀ ਕਰਨਾ ਕਿ ਸਿੱਖ ਭਾਵਨ ਦੇ ਨਾਲ ਮੇਰੀ ਸੇਵਾ ਕਰਨ ਦੇ ਨਾਲ ਇਹ ਸਾਰੇ ਮੇਰੀ ਬਚਨ ਦਾ ਅਸਰ ਕਰਨ ਤੇ ਮੇਰੀ ਮਦਦ ਕਰਨ ਠੋਕ ਕੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸਲਾ ਨਾ ਇਹ ਇਹਨਾਂ ਨੇ ਜਾਣ ਬੁੱਝ ਕੇ ਉਲਝਾਇਆ।
ਜੀ।
ਜਦ ਪਹਿਲੇ ਇੰਨੇ ਸਰਪੰਚ ਬਣੇ ਆ, ਕਿਸੇ ਬੰਦੇ ਨੇ ਠੇਕਾ ਨਹੀਂ ਮੰਗਿਆ। ਠੀਕ ਹੈ ਨਾ?
ਠੀਕ ਹੈ।
ਔਰ ਤਰਲੋਕ ਸਿੰਘ ਸਰਪੰਚ ਨੇ ਲਿਖਤੀ, ਕਹਿਣ ਦਾ ਮਤਲਬ ਕਿ ਲਿਖ ਕੇ ਦਿੱਤਾ ਹੋਇਆ, ਉਹਦਾ ਐਫੀਡੇਵਿਟ ਵੀ ਹੈਗਾ ਵੀ ਅਸੀਂ ਜਿਹੜੀ ਜ਼ਮੀਨ ਆ ਬਾਬਾ ਜੀ ਨੂੰ, ਗੁਰਦੁਆਰਾ ਸਾਹਿਬ ਨੂੰ ਦੇ ਰਹੇ ਆ, ਦਾਨ ਕਰ ਰਹੇ ਆ, ਕਿਉਂ ਇੱਥੇ ਲੰਗਰ ਪੱਕਦਾ ਔਰ ਬਾਹਰੋਂ ਵੀ ਸੰਗਤ ਆਉਂਦੀ ਆ। ਇਹ ਨਹੀਂ ਪਿੰਡ ਦੀ ਆਉਂਦੀ ਆ, ਲੋਧੀਪੁਰ, ਤਾਜੀਪੁਰ, ਘੁੱਗ ਬੇਟ, ਪਰਵੇਜ਼ ਨਗਰ, ਭਵਾਨੀਪੁਰ ਤੋਂ ਸੰਗਤ ਸਾਰੀ ਇੱਥੇ ਆਉਂਦੀ ਆ, ਜਿਹੜੀ ਕਿ ਇੱਥੇ ਲੰਗਰ ਪ੍ਰਸ਼ਾਦੇ ਵੀ ਛਕਦੀ ਆ। ਇਸ ਕਰਕੇ ਇੱਥੇ ਸੇਵਾ ਚੱਲਦੀ ਰਹਿੰਦੀ ਆ 24 ਘੰਟੇ ਬਾਬੇ ਦੀ ਕਿਰਪਾ ਨਾਲ। ਬਾਬਾ ਜੀ ਦਾ ਕੋਈ ਕਸੂਰ ਨਹੀਂ, ਬਾਬਾ ਜੀ ਨੂੰ ਜਾਣ ਬੁੱਝ ਕੇ ਪਰੇਸ਼ਾਨ ਕਰ ਰਹੇ ਆ। ਇਹ ਜਿਹੜਾ ਨਵਾਂ ਸਰਪੰਚ ਬਣਿਆ ਵਾ, ਇਹਦੇ ਵਾਸਤੇ ਬਹੁਤ ਗਲਤ ਚੀਜ਼ ਆ। ਇਹਨੂੰ ਇਸ ਚੀਜ਼ ਦਾ ਹਰਜਾਨਾ ਭਰਨਾ ਪਊਗਾ।
ਸਰਪੰਚ ਤੇ ਸਾਂਝਾ ਹੁੰਦਾ।
ਸਰਪੰਚ ਸਾਂਝਾ ਹੁੰਦਾ, ਪਰ ਉਹ ਆਪਣੇ ਆਪ ਨੂੰ ਸਾਂਝਾ ਨਹੀਂ ਸਮਝ ਰਿਹਾ, ਇੱਕ ਤਰਫੀ ਗੱਲ ਕਰ ਰਿਹਾ। ਤੁਸੀਂ ਕਈ ਜਗ੍ਹਾ ਦੇਖ ਲਿਆ ਹੋਣਾ। ਅਸੀਂ ਇਸ ਚੀਜ਼ ਦੀ ਬਹੁਤ ਨਿਖੇਧੀ ਕਰਦੇ ਹਾਂ। ਕਹਿਣ ਦਾ ਮਤਲਬ ਗੁਰੂ ਘਰ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ ਕਿਸੇ ਵੀ ਬੰਦੇ ਨੂੰ, ਸਰਪੰਚ ਨੂੰ ਨਹੀਂ, ਕਿਸੇ ਵੀ ਬੰਦੇ ਨੂੰ ਗੁਰੂ ਘਰ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ। ਹਾਂ, ਬਾਕੀ ਆ ਅਮਰੀਕ ਸਿੰਘ ਆ, ਇਹਦੇ ਨਾਂ ਤੇ ਇਲਜ਼ਾਮ ਲਾਇਆ।
ਹਾਂਜੀ, ਕੀ ਨਾਮ?
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਹਾਂਜੀ।
ਅਸੀਂ ਬਾਬਾ ਜੀ ਦੇ ਤਕਰੀਬਨ ਬੜੇ ਚਿਰ ਤੋਂ, ਸਾਡੇ ਜੰਮਣ ਤੋਂ ਪਹਿਲਾਂ ਸੇਵਾ ਕਰਦੇ ਆ। ਅਸੀਂ ਇਹੋ ਬੇਨਤੀ ਕਰਨੀ ਚਾਹੁੰਦੇ ਤੁਹਾਨੂੰ ਵੀ, ਸਿੱਖ ਸੰਗਤਾਂ ਨੂੰ ਵੀ ਗੁਰੂ ਘਰ ਨਾਲ ਵਧੀਕੀ ਹੋ ਰਹੀ ਹੈ ਜੀ, ਸਾਰਿਆਂ ਨੂੰ ਇਕੱਠਿਆ ਹੋਣਾ ਚਾਹੀਦਾ। ਵੇਖੋ, ਜੇ ਜ਼ਮੀਨ ਸ਼ਾਮਲਾਟ ਹੈ, ਕਿਸੇ ਦੀ ਪਿਓ ਦੀ ਨੀ ਗੀ।
ਜੀ।
ਇਹ ਗੁਰੂ ਘਰ ਦੇ ਨਾਂ ਲੱਗੇ ਨੇ ਤੇ ਸਾਰਾ ਪਿੰਡ ਇਹਨਾਂ ਦੇ ਨਾਲ ਆ। ਜੇ ਆਹ ਇੰਨਾ ਪੈਸਾ ਗੁਰੂ ਘਰ ਤੇ ਲੱਗਾ ਤੇ 8 ਕਿੱਲੇ ਜ਼ਮੀਨ ਤੋਂ ਲੱਗਾ, ਨਾ ਕੋਈ ਉਗਰਾਹੀ ਦਿੰਦੇ, ਨਾ ਕੁਛ ਨਹੀਂ। ਔਰ ਲੰਗਰ ਹਾਲ ਵੇਖੋ ਤੁਸੀਂ ਜਾ ਕੇ ਅੱਗੇ, ਗੁਰੂ ਗ੍ਰੰਥ ਦਾ ਹਾਲ ਦੇਖੋ, ਮਨ ਖੁਸ਼ ਹੋ ਜਾਂਦਾ। ਏਡੇ ਏਡੇ ਹਾਲ ਕਿਸੇ ਕੋਲ ਆਮ ਕੋਲ ਨਹੀਂ ਬਣਦੇ, ਜਿੰਨੇ ਕਿ ਇਹਨਾਂ ਥੋੜੇ ਚਿਰ ਦੇ ਵਿੱਚ ਬਣਾਇਆ। ਅਸੀਂ ਇਸ ਕਰਕੇ ਇਹ ਗੱਲ ਕਰਨਾ ਚਾਹੁੰਦੇ ਕਿ ਇਹ ਜਿਹੜੀਆਂ ਵਧੀਕੀਆਂ ਕਰਦੇ ਨਾ, ਇਹਨਾਂ ਨੂੰ ਪਰਹੇਜ਼ ਕਰਨਾ ਚਾਹੀਦਾ। ਗੁਰੂ ਘਰਾਂ ਨਾਲ ਮੱਥੇ ਨਹੀਂ ਲਾਉਣੇ ਚਾਹੀਦੇ। ਸਾਨੂੰ ਡੋਗਰਿਆਂ ਵਾਲੀਆਂ ਰਾਜਨੀਤੀਆਂ ਨਹੀਂ ਬਣਾਉਣੀਆਂ ਚਾਹੀਦਾ ਕਿ ਜਿੱਦਾਂ ਡੋਗਰੇ ਗੁਰੂ ਗ੍ਰੰਥ ਨਾਲ ਮੱਥੇ ਲਾ ਗਏ। ਅੱਜ ਜਿਹੜੇ ਸਿੱਖ ਆ ਨਾ, ਉਹ ਵੀ ਬੋਲਣ ਡੇ ਗੁਰੂ ਗ੍ਰੰਥ ਸਾਹਿਬ ਦੇ। ਇਹੋ ਜਿਹੇ ਬੰਦੇ ਜਿਹੜੇ ਦੋਗਲੇ ਆ, ਕਹਿੰਦੇ ਤੇ ਗਦਾਰਾਂ ਨੇ ਮਾਰਿਆ ਸਿੱਖਾਂ ਨੂੰ, ਉਹ ਵਿੱਚ ਤੁਹਾਡੇ ਸਾਹਮਣੇ ਖੜੇ ਹੋ ਗਏ ਆ ਜੀ। ਅਸੀਂ ਇਹੋ ਬੇਨਤੀ ਚਾਹੁੰਦੇ ਕਿ ਗੁਰੂ ਘਰ ਦੇ ਨਾਲ ਕਿਸੇ ਨੂੰ ਧੱਕਾ ਨਹੀਂ ਕਰਨਾ, ਤਾਂ ਵੱਧ ਤੋਂ ਵੱਧ ਸੰਗਤਾਂ ਨੂੰ ਕਹਿੰਦੇ ਕਿ ਗੁਰੂ ਘਰ ਨਾਲ ਜੁੜੋ, ਬਾਬਾ ਜੀ ਦੀ ਮਦਦ ਕਰੋ ਔਰ ਬਾਬਾ ਜੀ ਦੇ ਬਰਖਲਾਫ ਜਿਹੜੇ ਬੋਲਦੇ ਸਾਰੇ ਉਹਨਾਂ ਨਾਲ ਗੱਲਬਾਤ ਕਰੋ ਜੀ, ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ।
ਨਾਲੇ ਇਹ ਨਾ ਮਤਲਬ ਪੰਜ ਸੱਤ ਘਰ ਹੀ ਨੇ, ਬਾਕੀ ਸਾਰੇ ਪੰਜ ਸੱਤ ਘਰ ਹੀ
ਬਾਕੀ ਸਾਰਾ ਪਿੰਡ ਬਾਬਾ ਜੀ ਦੇ ਨਾਲ ਆ। ਪਿੰਡ ਵਿੱਚ ਜਾ ਕੇ ਦੇਖੋਗੇ, ਕੋਈ ਗੁਰੂ ਘਰ ਦੇ ਵਿਰੋਧ ਚ ਨਹੀਂ ਜੀ। ਇੱਥੇ ਕੋਈ ਚਾਹੇ ਆਵੇ, ਚਾਹੇ ਕੋਈ ਨਾ ਆਵੇ, ਕੋਈ ਗੁਰੂ ਘਰ ਦੇ ਵਿਰੋਧ ਚ ਨਹੀਂ ਬੋਲਦਾ। ਬਸ ਪੰਜ ਸੱਤ ਬੰਦੇ ਹੀ ਖਰਾਬੀ ਕਰਨ ਡਿਆ ਜੀ। ਇਸ ਕਰਕੇ ਕਹਿੰਦੇ
ਇਹਨਾਂ ਨੂੰ ਕੀ ਪਿੱਤ ਲੜਦੀ ਹੈ?
ਮਛਰੇਵਾਂ ਲੜਦਾ ਜੀ। ਬਸ ਇਹ ਗੱਲ ਵੀ ਇਮਾਰਤਾਂ ਬਣ ਗਿਆ ਜਿਹੜੀਆਂ ਵੇਖ ਕੇ ਪਹਿਲਾਂ ਕੋਈ ਨਹੀਂ ਵੀ ਪਤਾ ਨਹੀਂ ਇੱਥੇ ਕੀ ਨੱਪਿਆ ਜੀ, ਇਹ ਚੋਂ ਕੱਢਣਾ ਚਾਹੁੰਦੇ ਆ ਕੁਛ ਜੀ। ਤੇ ਸੇਵਾ ਕੀਤੀ ਉਹਨਾਂ, ਸੇਵਾ ਨਾਲ ਕੁਛ ਬਣਾਇਆ।
ਇਹਨਾਂ ਨੌ ਕਿੱਲੇ ਪੈਲੀ।
ਸਾਰਾ ਸਾਰਾ ਰਾਤ ਬਹਿ ਕੇ ਲੋਕਾਂ ਨਾਲ ਭਗਤੀ। ਸਾਡੇ ਆਪ ਦੀ ਪ੍ਰੋਬਲਮ ਵੱਡੀ ਬੜੀ ਚੱਲਣ ਦੀ, ਬਾਈ ਇੱਥੇ ਗੁਰੂ ਘਰ ਆਇਆ, ਮਹਾਰਾਜ ਨੇ ਖੰਡਨ ਕੀਤਾ ਜੀ, ਸਾਰੇ ਦੁੱਖ ਕੱਟੇ, ਸਾਰੇ ਲੋਕ ਆਉਂਦੇ ਆ ਜੀ। ਤੇ ਜਿੱਦਾਂ ਜਿੱਦਾਂ ਕਿਸੇ ਨੂੰ ਪਤਾ ਲੱਗਦਾ, ਗਾਂਹ ਦੀ ਗਾਂਹ ਆਉਂਦੇ ਆ। ਅਸੀਂ ਤੇ ਇਹੋ ਹੀ ਬੇਨਤੀ ਕਰਦੇ ਆ ਕਿ ਬਾਬਾ ਜੀ ਨਾਲ ਜਿਹੜਾ ਧੱਕਾ ਕਰਦੇ ਆ, ਇਹਨਾਂ ਨੂੰ ਨਿਆਂ ਦਿੱਤਾ ਜਾਵੇ ਤੇ ਇਹੋ ਜਿਹੀ ਗਾਂਹ ਤੋਂ ਹਰਕਤ ਨਾ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਆ।
ਬੋਲਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੂੰਗਾ ਸੱਚ ਬੋਲਾਂਗਾ ਜੀ।
ਸਰਪੰਚ ਨੇ ਸਾਡੇ ਤੇ ਬਹੁਤ ਇਲਜ਼ਾਮ ਲਾਏ ਆ ਜੀ, ਇਹ ਅਮਰੀਕ ਸਿੰਘ ਠੇਕਾ ਨਹੀਂ ਦਿੰਦੇ। ਤੇ ਅਸੀਂ ਆਹ ਵੇਖੋ ਜੀ, ਪਰਚਾ ਇਹਦੇ ਹੱਥ ਦਾ, ਪਰਚੀ ਕੱਟੀ ਪਈ ਹੈ 48,000 ਦੀ। ਇਹ ਬਹੁਤ ਜ਼ਿਆਦਾ ਝੂਠ ਮਾਰਦੇ, ਨਾਲ ਤਰਲੋਕ ਸਿੰਘ ਸਰਪੰਚ ਪਰ ਰਲਿਆ ਜੀ, ਸਾਬਕਾ ਸਰਪੰਚ। ਇਹਨਾਂ ਨੇ ਜੋ ਝੂਠ ਦੋਵਾਂ ਜਣਿਆਂ ਨੇ ਰਲ ਕੇ ਤੇ ਲੋਕਾਂ ਨੂੰ ਭੜਕਾ ਭੜਕਾ ਕੇ ਸਾਡੇ ਦੁਆਲੇ ਕਰਦੇ ਜਾਣ ਕੇ ਜੀ। ਆਹ ਵੇਖੋ, ਉਹਨਾਂ ਦੀ ਪਰਚੀ ਕੱਟੀ ਪਈ ਹੈ।
ਇਹ ਕਿੰਨੀ ਜ਼ਮੀਨ ਤੁਸੀਂ ਵਾਹੀ ਕਰਦੇ ਇੱਥੇ ਠੇਕੇ ਦੇ ਲਈ ਹੋਈ?
ਸਾਡੇ ਤੇ ਠੇਕੇ ਚਾਰ ਚ ਦੋ ਦੋ ਤਿੰਨ ਤਿੰਨ ਕਿੱਲੇ ਥਾਂ ਵਾ ਜੀ।
ਠੀਕ।
ਹਾਂਜੀ।
ਕੋਈ ਮੰਗ ਤੁਹਾਡੀ ਪ੍ਰਸ਼ਾਸਨ ਤੋਂ?
ਸਾਡੀ ਮੰਗ ਇਹ ਆ ਜੀ, ਸਾਡੀ ਪੈਲੀ 'ਚ ਜ਼ਬਰਦਸਤੀ ਰਾਹ ਪਾਉਣ ਨੂੰ ਫਿਰਦੇ ਆ। ਇਹੀ ਉਹ ਕੇਸ ਲਾਇਆ ਪਿਆ ਅਦਾਲਤ ਦੇ ਵਿੱਚ। ਇਹ ਬੰਦੇ ਉਹਨਾਂ ਦੀ ਮਦਦ ਕਰਦੇ, ਕਦੇ ਉੱਥੇ ਮਿੱਟੀ ਸੁੱਟ ਜਾਂਦੇ ਆ, ਕਦੇ ਸਾਡੇ ਕਾਗਜ਼ਾਂ ਦੇ ਸਾਡੀ ਪੈਲੀ ਦੇ ਵਿੱਚ ਇਹ ਰਾਹ ਦੱਸ ਦੇਣ ਵੀ ਜੇ ਰਾਹ ਹੈਗਾ ਵਾ ਤੇ ਫੇਰ ਪਾ ਸਕਦੇ ਆ। ਜਦੋਂ ਸਾਡੇ ਕਾਗਜ਼ਾਂ ਦੇ ਵਿੱਚ ਰਾਹ ਹੀ ਹੈ ਨਹੀਂ ਸਾਡੀ ਪੈਲੀ ਦੇ ਵਿੱਚ, ਇਹ ਕਿਉਂ ਸਾਨੂੰ ਜਾਣ ਕੇ ਤੰਗ ਕਰਦੇ, ਬਹੁਤ ਪਰੇਸ਼ਾਨ ਕਰਦੇ ਆ। ਤਰਲੋਕ ਸਰਪੰਚ ਵੀ ਤੇ ਸਰਵਣ ਕੀ ਉਹਦਾ ਨਾਮ? ਬਲਜੀਤ ਸਿੰਘ ਸਰਪੰਚ ਸਵਰਨ, ਇਹ ਆਣ ਕੇ ਸਾਡੇ ਤੇ ਬਹੁਤ ਜ਼ਿਆਦਾ ਰੋਹਬ ਦਿਖਾਉਂਦੇ ਆ ਤੇ ਸਾਨੂੰ ਦਬਕਾਉਂਦੇ ਆ ਬਹੁਤ ਜ਼ਿਆਦਾ। ਸਾਡਾ ਜਿੰਨਾ ਵੀ ਹੈਗਾ ਪ੍ਰਸ਼ਾਸਨ ਵੱਲੋਂ ਸਾਡੇ ਹੱਕਦਾਰ ਕਰਨ ਜੀ, ਜੋ ਵੀ ਹੈਗਾ।
ਬਾਕੀ ਮੈਂ।